ਬਲੀਂ ਚਾਦੀ ਯਾਰ ਰੱਖਣਾ ਵੀ ਕਿਰਨ ਦਾ ਨਾ ਨਾ ਕਾਦਾ ハハハハ。 Obrigado. É, é. é. ਸਰਕਸਤਾਨੀ ਕਾਰਵਾਈ ਕੀਤੀ ਗਈ ਹੈ ਕਿੰਨੇ ਬੱਤੀ ਕੋਲ ਕਿੰਨੇ ਮਾਯੋ ਪੰਜਾਬ ਸਰਕਾਰ ਵੱਲੋਂ ਮਾਯੋ ਡੀਜੀਪੀ ਸਾਹਿਬ ਦੇ ਹੁਕਮ ਅਨਸਾਰ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ 2 ਦੇ ਜਿਹੜੇ ਹੈਗੇ ਹੈ ਇੰਸਪੈਕਟਰ ਕਰਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਹੈ ਅ ਦੋ ਕੁਇੰਟਲ ਦੇ ਕ੍ਰੀਮ ਜਿਹੜੀ ਹੈਗੀ ਆ ਉਹ ਪੂਕੀ ਚੋਰਾਪੋਸਟ ਜਿਹੜਾ ਹੈਗਾ ਫੜਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਆ ਮੌਕੇ ਤੇ ਮੈਂ ਪੁੱਜ ਕੇ ਜਿਹੜੀ ਹੈਗੀ ਆ ਉਹਦੀ ਬ੍ਰੰਤਿ ਕੀ ਕੀਤੀ ਸੀਗੀ ਤੇ ਇਹ ਵਿਅਕਤੀ ਜਿਹੜਾ ਹੈਗਾ ਇੰਦਰਜੀਤ ਸਿੰਘ son of ਗੁਰਦੇਵ ਸਿੰਘ ਵਾਸੀ ਪਿੱਛੋਂ ਜਿਹੜਾ ਹੈਗਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਰਾਮਾਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਰਾਇਤੇ ਲੈ ਕੇ ਰਹਿ ਰਿਆ ਸੀਗਾ ਜਿਹਦੇ ਪਾਸੋਂ 8 ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਟ ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ 25-25 ਕਿਲੋ ਜੜੀ ਭੁੱਕੀ ਸੀਗੀ ਤੇ ਉਹ ਟੋਟਲ ਜਿਹੜੀ 200 ਕਿਲੋ ਭੁੱਕੀ ਜਿਹੜੀ ਹੈਗੀ ਆ ਬਰਾਮਦ ਹੋਈ ਹੈਗੀ ਆ ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਐਨਡੀਪੀਐਸ ਐਕਟ ਅਧੀਨ ਵੱਖ-ਵੱਖ ਧਰਾਵਾਂ ਦੇ ਵਿੱਚ ਐਫਆਈਆਰ ਲੌਂਚ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਸਰ ਕਿਥੋਂ ਬਰਾਮਦ ਕੀਤੀ ਹੈਗੀ ਇਹ ਵਿਅਕਤੀ ਬਹਿਲਾਂ ਕੰਮ ਕਰਦਾ ਸੀ ਕੀ ਕਰਦਾ ਹੈਗਾ ਸੀਗਾ ਕਿਵੇਂ ਸਪਲਾਈ ਆ ਇਹ ਵਿਅਕਤੀ ਜਿਹੜਾ ਹੈਗਾ ਮੁਰਲੇ ਪੁੱਛ ਕੇ ਸਾਹਮਣੇ ਆਇਆ ਵੀ ਇਹ ਜਿਹੜਾ ਹੈਗਾ ਵੀ ਪਹਿਲਾਂ ਵੀ ਥੋੜਾ ਕੰਮ ਕਰਦਾ ਸੀਗਾ ਇਹ ਟਰੈਕਟਰ ਡਰਾਈਵਰ ਸੀ ਬੇਸਿਕਲੀ ਤੇ ਇਹਨੇ ਹੁਣ ਜਿਹੜੀ ਹੈਗੀ ਆ ਇਹ ਇਹਦੇ ਕੋਲੋਂ ਇਹਦੇ ਮਕਾਨ ਦੇ ਵਿੱਚੋਂ ਜਿਹੜੇ ਹੈਗੇ ਕਮਰੇ ਦੇ ਵਿੱਚੋਂ ਰਹਿਸ਼ੀ ਉੱਥੋਂ ਜਿਹੜੀ ਹੈਗੀ ਆ ਇਹ ਭੁੱਕੀ ਜਿਹੜੀ ਸਕੇ ਸਾਰੀ ਬ੍ਰਹਮਤ ਹੋਈ ਸਰ ਕਿੱਥੋਂ ਲਿਆਂਦੀ ਸੀ ਕਿਤੇ ਸਪਲਾਈ ਕਰਦੀ ਸੀ ਇਹ ਵੀ ਜਾਂਚ ਕੀਤੀ ਗਈ ਇਹਨੇ ਦੱਸਿਆ ਵੀ ਇਹ ਮੁਰਲੇ ਤੌਰ ਤੇ ਇਹਨੇ ਦੱਸਿਆ ਵੀ ਰਾਜਸਥਾਨ ਤੋਂ ਇਹ ਭੁੱਕੀ ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜਾ ਹੈਗਾ ਵੱਖ-ਵੱਖ ਜਿਹੜਾ ਹੈਗਾ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀਗੀ ਉਹ ਡੰਗਾਈ ਚੋਂ ਕੁਝ ਕਿਛ ਕਿੱਟੀ ਜਾ ਰਹੀ ਹੈ। ਪਹਿਲਾਂ ਵੀ ਸਰਪ੍ਰੀਮ ਮਾਮਲਾ ਕਰ ਚੁੱਕਾ ਇਸ ਦੇ ਬਾਰੇ ਜਿਹੜਾ ਹੈਗਾ ਹਲੇ ਤਾਂ ਰਿਕਾਰਡ ਚੈੱਕ ਨਹੀਂ ਕੀਤਾ ਹੈਗਾ। ਤੇ ਇਹਦੇ ਤੇ ਵੈਸੇ ਐਫ ਆਈ ਆਰ ਜਿੱਥੇ ਤੱਕ ਮੈਨੂੰ ਜਾਣਕਾਰੀ ਹੈਗੀ ਹੈ ਮੋਡਲੀ ਤੇ ਇਹਦੇ ਤੇ ਕੋਈ ਐਫ ਆਈ ਆਰ ਹੈ ਨਹੀਂ ਫਿਰ ਵੀ ਇਹਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ